ਬੁਕਿੰਗ ਸ਼ਬਦ ਜਦੋਂ ਸਾਹਮਣੇ ਆਉਂਦਾ ਹੈ ਤਾਂ ਮਨ ਦੇ ਵਿੱਚ ਪੈਲਸਾਂ ਦਾ ਖਿਆਲ ਆਉਂਦਾ ਹੈ, ਕਿਉਂਕਿ ਉੱਥੇ ਐਡਵਾਂਸ ਬੁਕਿੰਗ ਹੁੰਦੀ ਹੈ। ਸਿਨੇਮਾ ਹਾਲ ਦੀ ਬੁਕਿੰਗ ਵੀ ਅਸੀਂ ਫਿਲਮ ਦੇਖਣ ਤੋਂ ਪਹਿਲਾਂ ਹੀ ਐਡਵਾਂਸ ਦੇ ਵਿੱਚ ਕਰਵਾਉਂਦੇ ਹਾਂ। ਕ੍ਰਿਕਟ ਜਾਂ ਕਿਸੇ ਹੋਰ ਖੇਡ ਦਾ ਮੈਚ ਦੇਖਣ ਲਈ ਅਸੀਂ ਉੱਥੋਂ ਦੇ ਸਟੇਡੀਅਮ ਦੇ ਵਿੱਚ ਵੀ ਸੀਟ ਐਡਵਾਂਸ ਦੇ ਵਿੱਚ ਹੀ ਬੁੱਕ ਕਰਦੇ ਹਾਂ। ਪਰ ਹੁਣ ਇੱਕ ਹੋਰ ਨਵੀਂ ਚੀਜ਼ ਦੀ ਬੁਕਿੰਗ ਹੋਣ ਲੱਗ ਪਈ ਹੈ। ਦਰਅਸਲ ਸਿਆਸਤ 'ਚ ਵੀ ਐਡਵਾਂਸ ਬੁਕਿੰਗ ਹੋਣ ਲੱਗ ਪਈ ਹੈ। ਇਹ ਅਸੀਂ ਨਹੀਂ ਕਹਿ ਰਹੇ, ਬਲਕਿ ਪੰਜਾਬ ਦੇ ਲੀਡਰ ਕਹਿ ਰਹੇ ਨੇ। ਸਿਆਸੀ ਪਾਰਟੀਆਂ ਵੋਟਰਾਂ ਦੀ ਬੁਕਿੰਗ ਤਾਂ ਨਹੀਂ ਕਰ ਪਾ ਰਹੀਆਂ, ਪਰ ਲੀਡਰਾਂ ਦੀ ਬੁਕਿੰਗ ਹੋ ਰਹੀ ਹੈ। ਦਰਅਸਲ ਪ੍ਰਤਾਪ ਬਾਜਵਾ ਨੇ ਇੱਕ ਬਹੁਤ ਵੱਡਾ ਦਾਅਵਾ ਠੋਕ ਦਿੱਤਾ ਹੈ। ਕਾਂਗਰਸ ਦੇ ਵੱਡੇ ਲੀਡਰ ਸਾਹਿਬ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ 32 ਵਿਧਾਇਕ ਸਾਡੇ ਸੰਪਰਕ ਦੇ ਵਿੱਚ ਨੇ, ਮੈਨੂੰ ਅਪਰੋਚ ਕਰਦੇ ਰਹਿੰਦੇ ਨੇ ਤੇ ਇੱਕ ਤਰ੍ਹਾਂ ਨਾਲ ਐਡਵਾਂਸ ਬੁਕਿੰਗ ਕਰ ਰਹੇ ਨੇ। ਇੱਥੇ ਹੀ ਬਸ ਨਹੀਂ, ਦੂਸਰੇ ਪਾਸੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਪ੍ਰਤਾਪ ਬਾਜਵਾ ਨੇ ਬੀਜੇਪੀ ਵੱਲ ਆਪਣੀ ਬੁਕਿੰਗ ਕਰ ਲਈ ਹੈ। ਬਾਜਵਾ ਬੈਂਗਲੌਰ ਗਏ ਸਨ ਅਤੇ ਉੱਥੇ ਉਹ ਆਪਣੇ ਭਰਾ ਦੇ ਜ਼ਰੀਏ ਬੀਜੇਪੀ ਦਾ ਪੱਲਾ ਫੜਨ ਦੀ ਤਿਆਰੀ ਕਰ ਚੁੱਕੇ ਨੇ। ਹੁਣ ਇੱਥੇ ਸਵਾਲ ਪੈਦਾ ਹੁੰਦਾ ਹੈ ਕਿ ਕੀ ਚੋਣਾਂ ਤੋਂ ਪਹਿਲਾਂ ਪੰਜਾਬ 'ਚ ਸਿਆਸੀ ਪਾਰਟੀਆਂ ਦਾ ਗਣਿਤ ਬਦਲੇਗਾ ਅਤੇ ਕੀ ਹੁਣ ਲੀਡਰਾਂ ਦਾ ਕੋਈ ਦੀਨ ਇਮਾਨ ਹੀ ਨਹੀਂ ਰਿਹਾ? ਕਿਉਂਕਿ ਇਹ ਨਹੀਂ ਪਤਾ ਕਿ ਅੱਜ ਜਿਹੜਾ ਲੀਡਰ ਇੱਕ ਪਾਰਟੀ ਦੇ ਵਿੱਚ ਹੈ, ਪਤਾ ਨਹੀਂ ਉਹ ਕਿ ਦਿਨ ਚੜ੍ਹਦੇ ਨੂੰ ਦੂਸਰੀ ਪਾਰਟੀ ਦੇ ਵਿੱਚ ਨਾ ਹੋਵੇ।